ਹਾਂਜੀ ਗਾਇਜ਼, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਅੱਜ ਵਾਲਾ ਆਪਣਾ ਬਲੌਗ ਹੈ, ਇਹ ਬਲੌਗ ਬਹੁਤ ਵਧੀਆ, ਬਹੁਤ ਘੈਂਟ ਹੈ। ਐਂਡ ਤੱਕ ਦੇਖਿਓ ਜਰੂਰ, ਠੀਕ ਹੈ। ਅੱਜ ਆਪਾਂ ਚੱਲੇ ਆ ਅੜੀਸਰ ਸਾਹਿਬ। ਅੜੀਸਰ ਸਾਹਿਬ ਦੇ ਇਤਿਹਾਸ ਤੋਂ ਲਗਭਗ ਸਾਰੇ ਜਣੇ ਜਾਣੂ ਨੇ ਵੀ ਉੱਥੇ ਕੀ ਹੋਇਆ ਸੀ ਤੇ ਕੀ ਉਹਦਾ ਇਤਿਹਾਸ ਆ, ਹਨਾ। ਬਹੁਤ ਸੰਗਤ ਜਾਂਦੀ ਆ, ਬਹੁਤ ਲੱਖਾਂ ਦੀ ਲੱਖਾਂ ਸੰਗਤ ਜਾਂਦੀ ਆ ਉੱਥੇ। ਤੇ ਅੱਜ ਆਪਾਂ ਵੀ ਚੱਲੇ ਆ, ਮੈਂ ਤੇ ਮੇਰੇ ਨਾਲ ਆਪਣਾ ਯਾਰ ਦੋਸਤ ਤੇ ਅਸੀਂ ਦੋਨੇ ਚੱਲੇ ਆਗੇ। ਤੇ ਮੈਂ ਦੂਜੀ ਵਾਰ ਜਾ ਰਿਹਾ, ਇਹ ਪਹਿਲੀ ਵਾਰ ਜਾ ਰਿਹਾ। ਇਹਦੀ ਬਹੁਤ ਇੱਛਾ ਸੀਗੀ, ਕਹਿੰਦਾ ਆਪਾਂ ਅੜੀਸਰ ਜਾ ਕੇ ਆਉਣਾ ਹੈ। ਤੇ ਮੈਂ ਕਿਹਾ ਚੱਲ ਯਾਰ ਆਪਾਂ ਚੱਲ ਕੇ ਆਵਾਂਗੇ। ਤੇ ਤਾਂ ਕਰਕੇ ਅੱਜ ਪਰਮਾਤਮਾ ਨੇ ਮਿਹਰ ਕੀਤੀ ਹੈ, ਅੱਜ ਅਸੀਂ ਜਾ ਰਹੇ ਹਾਂ, ਠੀਕ ਹੈ ਜੀ। ਤੇ ਜੇ ਮਾੜਿਆਂ ਨੂੰ ਚੀਜ਼ਾਂ ਨੂੰ ਦੇਖਦਾ, ਚੰਗੀਆਂ ਚੀਜ਼ਾਂ ਨੂੰ ਵੀ ਦੇਖਿਆ ਕਰੋ, ਤੇ ਫਿਰ ਬੰਦਾ ਐਪਰੀਸ਼ੀਏਟ ਹੁੰਦਾ, ਵਧੀਆ ਬੰਦਾ ਅੱਗੇ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦਾ। ਤੇ ਐਂਡ ਤੱਕ ਬਣੇ ਰਹੋ ਤੇ ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਠੀਕ ਹੈ। ਚੱਲ ਬਾਈ, ਲਓ ਬਾਈ, ਪਹੁੰਚ ਗਏ ਧੌਲੇ, ਸਿੱਧਾ ਹੀ ਚੱਲ ਗਿਆ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਤੇ ਦਰਸ਼ਨ ਕਰ ਸਕਦੇ ਹੋ, ਠੀਕ ਹੈ। ਅੰਦਰ ਜਾ ਕੇ ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ। ਆਹ ਦੇਖੋ। ਲਓ ਜੀ, ਪਹੁੰਚ ਗਏ ਮਗਰ ਗੁਰਦੁਆਰਾ ਸਾਹਿਬ। ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਐਂਡ ਤੱਕ। ਲਓ ਜੀ, ਕਰੋ ਜੀ ਦਰਸ਼ਨ। ਲਓ ਜੀ, ਇਹ ਇਤਿਹਾਸ ਹੈ ਜੀ ਇਹ ਗੁਰੂ ਘਰ ਦਾ। ਇੱਥੇ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ ਸੀਗਾ ਜੀ, ਤਮਾਕੂ ਦੇ ਖੇਤ ਤੋਂ ਅੱਗੇ ਨਹੀਂ ਚੱਲਿਆ ਸੀ। ਬਾਕੀ ਤੁਸੀਂ ਇਹ ਪੜ੍ਹ ਸਕਦੇ ਹੋ, ਇਹ ਸਾਰਾ ਇਤਿਹਾਸ ਹੈ।
ਆਹ ਦੇਖੋ ਜੀ ਸੰਗਤ।
ਚਿੰਤਾ ਕੰਸ ਮਿਟਾਈ ਹੈ। ਸ਼ਾਹੀ, ਸੱਚ ਖਜੀਨਾ ਸਾਚਾ ਸਾਹੀ। ਆਪੇ ਸੱਚ ਕਰਿਓ ਸਭ ਸਾਚਾ, ਸੱਚੈ ਸੱਚ ਵਰਤੀ ਜਾਹੇ। ਸੱਚ ਤਪਾਵਸ ਸੱਚੇ ਕੇਰਾ, ਸਾਚਾ ਥਾਨ ਸਦਾ ਪ੍ਰਭ ਤੇਰਾ। ਸੱਚੀ ਕੁਦਰਤ ਸੱਚੀ ਬਾਣੀ, ਸੱਚੇ ਸੱਚ ਸੁਖ ਕੀ ਜਾਹੇ। ਏਕੋ ਆਪ ਤੂੰ ਹੈ ਬੜ ਰਾਜਾ, ਹੁਕਮੈ ਸੱਚੇ ਕੇ ਪੂਰੇ ਕਾਜਾ। ਅੰਤਰ ਬਾਹਰ ਸਭ ਕਿਛ ਜਾਣੈ, ਆਪੇ ਹੀ ਆਪ ਪਤੀ ਜਾਹੇ। ਤੂੰ ਬੜ ਰਸੀਆ, ਤੂੰ ਬੜ ਭੋਗੀ, ਤੂੰ ਨਿਰਵਾਣ, ਤੂੰ ਹੈ ਹੈ ਜੋਗੀ। ਸਰਬ ਸੂਖ ਸਹਿਜੇ ਘਰ ਤੇਰੈ, ਅਮਿਓ ਤੇਰੀ ਦ੍ਰਿਸ਼ਟੀ ਜਾਹੇ। ਤੇਰੀ ਦਾਤ ਤੁਝੈ ਤੇ ਹੋਵੈ, ਦੇ ਦਾਨ ਸਭ ਸਹਿ।
ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਆ। ਇੱਧਰ ਗੁਰਦੁਆਰਾ ਸਾਹਿਬ, ਇੱਧਰ ਆਪਣੇ ਵਾਲੇ ਬੰਦੇ, ਇੱਧਰ ਸੰਗਤ, ਇੱਧਰ ਲੰਗਰ ਹਾਲ ਆ। ਦੇਖੋ ਤੁਸੀਂ। ਆਹ ਲੰਗਰ ਹਾਲ ਹੈ ਜੀ। ਲਓ ਜੀ, ਪ੍ਰਸ਼ਾਦਾ ਛਕ ਲਿਆ ਅਸੀਂ, ਗੁਰੂ ਕਾ ਲੰਗਰ ਛਕ ਲਿਆ। ਤੇ ਇੱਥੇ ਹੁਣ ਆਪਾਂ ਇੱਥੋਂ ਚਾਲੇ ਪਾਵਾਂਗੇ। ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ। ਆਹ ਦੇਖੋ ਜੀ, ਮਗਰ ਲੰਗਰ ਹਾਲ ਆ, ਇੱਧਰ ਲੰਗਰ ਬਣੀ ਜਾਂਦਾ ਹੈ। ਇੱਧਰ ਸਾਰਾ ਕੁਝ, ਇੱਧਰ ਗੁਰਦੁਆਰਾ ਸਾਹਿਬ।
ਲਓ ਜੀ, ਇੱਧਰ ਚੱਲੀ ਰਹੀ ਹੈ ਸੇਵਾ।
ਲੱਡੂ ਦਾ ਪ੍ਰਸ਼ਾਦ ਹੈਗਾ ਬਈ।
ਰਹਿ ਗਿਆ ਹੁਣ। ਦੇਖੋ ਜੀ, ਲੱਡੂ ਦਾ ਪ੍ਰਸ਼ਾਦ। ਦੇਖੋ, ਇੱਧਰ ਚੱਲ ਰਿਹਾ ਲੰਗਰ। ਆ ਬਾਬਿਆਂ ਵੱਲੋਂ ਸਾਨੂੰ ਪ੍ਰਸ਼ਾਦ ਮਿਲਿਆ ਜੀ ਲੱਡੂਆਂ ਦਾ, ਮੋਤੀ ਚੂਰ ਦੇ ਲੱਡੂ, ਜੋ ਇਹਦੀ ਇੱਛਾ ਸੀਗੀ। ਨੀਤਾਂ ਨੂੰ ਮੁਰਾਦਾਂ ਨੇ।
ਸਹੀ ਗੱਲ ਆ।
ਹਨਾ?
ਇੱਕ ਮੰਗਿਆ ਸੀ ਦੇ ਦੇ।
ਹਾਂ, ਇੱਕ ਮੰਗਿਆ ਬਾਬੇ ਨੇ ਗੱਫਾਂ ਤੇ ਗੱਫੀ ਦੇ ਦੇ।
ਹੈਲੋ।
ਆਈ ਇੱਥੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜਿਵੇਂ ਸਾਡੀ ਇੱਛਾ ਪੂਰੀ ਹੋ ਗਈ ਨਾ ਦਿਲ ਦੀ, ਮਨ ਦੀ ਤਮੰਨਾ, ਉਵੇਂ ਸਾਰਿਆਂ ਦੀਆਂ ਹੁੰਦੀਆਂ ਨੇ, ਫੇਰ ਹੀ ਇੱਥੇ ਸੰਗਤ ਆਉਂਦੀ ਆ ਬਾਈ। ਅੱਜ ਵੀ ਸੰਗਤ ਕਾਫੀ ਆ, ਦੇਖੋ। ਆ ਦੇਖੋ, ਇੱਧਰ ਦੇਖੋ, ਸੰਗਤ ਅੱਜ ਵੀ ਆ। ਲਓ ਜੀ, ਸਪੋਰਟ ਕਰਿਓ, ਸ਼ੇਅਰ ਕਰਿਓ।